ਕਿਸੇ ਕਸਟਮਰ ਨੇ 2 ਲੱਖ ਦਾ ਵੀ ਵੈਪਨ ਲੈਣਾ ਹੈ ਤੇ ਇਸ ਟਾਈਮ ਉਹਨੂੰ 24,000 ਰੁਪਇਆ ਸਸਤਾ ਮਿਲ ਰਿਹਾ, ਜਿਹੜਾ ਕਿ 22 ਤਰੀਕ ਤੋਂ ਉਹਦੀ ਜੇਬ 'ਚੋਂ 24,000 ਜ਼ਿਆਦਾ ਨਿਕਲੇਗਾ। ਦੇਖੋ, ਜਿਹੜਾ ਰਿਵਾਲਵਰ ਨਵਾਂ 1.25 ਲੱਖ ਤੋਂ ਸ਼ੁਰੂ ਹੋ ਜਾਂਦੇ ਆ, ਪਿਸਟਲ ਵੀ ਇਸ ਰੇਂਜ ਤੋਂ ਸ਼ੁਰੂ ਹੋ ਜਾਂਦੇ ਨੇ, ਪਰ ਜਿਹੜਾ ਚੰਗਾ ਵੈਪਨ ਹੈ ਨਾ, ਉਹ 2.5, 3, 2 ਪਲੱਸ ਜਾਂ 2 ਦੇ ਰੇਂਜ ਦੇ ਵਿੱਚ ਚੰਗਾ ਵੈਪਨ ਆਉਂਦਾ ਹੈ। ਤੇ ਇਸ ਟਾਈਮ 24,000 ਰੁਪਇਆ, ਜਿਹਨੇ 2 ਲੱਖ ਖਰਚਣਾ ਉਹਦਾ 24,000 ਬਚਦਾ ਪਿਆ। ਜਿਹਦੇ ਕੋਲ ਲਾਇਸੈਂਸ ਨਹੀਂ ਹੈ, ਹੁਣ ਉਹ ਕੀ ਕਰੇ? ਉਹ ਵੇਟ ਕਰ ਰਿਹਾ, ਜਦੋਂ ਲਾਇਸੈਂਸ ਬਣੇਗਾ ਉਹ 22 ਤੋਂ ਬਾਅਦ 24,000 ਵੱਧ ਵੀ ਖਰਚ ਲੇਗਾ, ਕਿਉਂਕਿ ਲਾਇਸੈਂਸ ਇੱਕ ਸਮਝਦਾਰ ਬੰਦੇ ਦਾ ਬਣਦਾ ਹੈ। ਔਰ ਜਿਹਦਾ ਲਾਇਸੈਂਸ ਬਣ ਜਾਂਦਾ, ਫਿਰ ਉਹ ਕਹਿੰਦਾ ਵੈਪਨ ਦੇ ਦਿਓ, ਤੇ 2 ਕੀ ਤੇ 2.5 ਕੀ, ਤੁਹਾਨੂੰ ਪਤਾ ਪੰਜਾਬੀ ਫਿਰ ਵੇਖਦੇ ਨਹੀਂ ਹੁੰਦੇ, ਬਸ ਲੈਣਾ ਤੇ ਲੈਣਾ ਜੀ।
ਜਿਹੜੇ ਲੋਕਾਂ ਦੇ ਹਥਿਆਰ ਦੇ ਲਾਇਸੈਂਸ ਬਣ ਗਏ ਨੇ, ਉਹ ਲੋਕ ਹੁਣ ਬੜੀ ਸਪੀਡ ਦੇ ਨਾਲ ਹਥਿਆਰ ਖਰੀਦਣ ਪਹੁੰਚ ਰਹੇ ਨੇ। ਕਿਸੇ ਵੀ ਗਨ ਹਾਊਸ ਤੇ ਚਲੇ ਜਾਓ ਤੇ ਲੋਕ ਹਥਿਆਰ ਖਰੀਦਣ ਨੂੰ ਤਰਜੀਹ ਦੇ ਰਹੇ ਆ। ਉਸ ਦਾ ਕਾਰਨ ਹੈ ਕਿ ਕੁਝ ਦਿਨਾਂ ਬਾਅਦ, ਯਾਨੀ ਕਿ 22 ਸਤੰਬਰ 2025 ਤੋਂ 12% ਹਥਿਆਰਾਂ ਤੇ GST ਵਧ ਰਹੀ ਹੈ। ਲੱਖ ਪਿੱਛੇ 12,000 ਹੋਰ ਵੱਧ ਜਾਏਗਾ, ਕੁੱਲ 40% GST ਵੱਧ ਜਾਏਗੀ। ਇਸ ਤੋਂ ਪਹਿਲਾਂ 28% ਸੀ, ਹੁਣ 40% ਹੋ ਜਾਏਗੀ। ਔਰ ਇਸ ਦੇ ਨਾਲ ਨਾਲ ਜਿਹੜੇ ਲੋਕ ਹਥਿਆਰ ਲੈਣ ਦੇ ਸ਼ੌਕੀਨ ਨੇ, ਲਾਇਸੈਂਸ ਬਣਾ ਰਹੇ ਨੇ, ਉਹਨਾਂ ਨੂੰ ਹੁਣ ਪੈਸੇ ਵੱਧ ਖਰਚਣੇ ਪੈਣਗੇ। ਇਸੇ ਕਰਕੇ ਗਨ ਹਾਊਸਾਂ ਤੇ ਰਸ਼ ਹੈ। ਸਾਡੇ ਨਾਲ ਗਨ ਹਾਊਸ ਦੇ ਮਾਲਿਕ ਅਭਿਸ਼ੇਕ ਵਰਮਾ ਮੌਜੂਦ ਹੈ, ਗੱਲ ਕਰ ਰਹੇ ਨੇ। ਅਭਿਸ਼ੇਕ, ਕਿੰਨੀ ਇਹ 'ਚ GST ਦਰ ਵੱਧ ਰਹੀ ਹੈ? ਪਹਿਲਾਂ ਕਿੰਨੀ ਸੀ, ਹੁਣ ਕਿੰਨੀ ਹੋ ਜਾਏਗੀ?
ਦੇਖੋ ਨਿਤਿਨ ਜੀ, ਜੋ ਆਮ ਸਾਡੇ ਰਿਵਾਲਵਰ ਔਰ ਪਿਸਟਲ ਨੇ, ਜਾਂ ਇਹਨੂੰ ਹੈਂਡ ਵੈਪਨ ਕਹਿੰਦੇ ਨੇ, ਇਹਨਾਂ ਦੇ ਉੱਪਰ 28% GST ਇਸ ਤੋਂ ਪਹਿਲਾਂ ਸੀ, ਜਿਹਦੇ ਵਿੱਚ 14% ਸੈਂਟਰ ਲੈਂਦੀ ਹੈ ਔਰ ਸਟੇਟ ਗਵਰਨਮੈਂਟ ਨੂੰ ਵੀ 14% ਜਾਂਦਾ ਹੈ। ਇਹ ਸੈਂਟਰ ਗਵਰਨਮੈਂਟ ਨੇ ਵਧਾ ਕੇ 28 ਤੋਂ 40% ਕਰਤਾ ਹੈ। ਔਰ ਮੈਂ ਸਮਝਦਾ ਇਸ ਫੈਸਲੇ ਦੇ ਨਾਲ ਜਿਹੜੇ ਲਾਇਸੈਂਸ ਹੋਲਡਰ ਨੇ, ਉਹਨਾਂ 'ਚ ਕੋਈ ਸਾਨੂੰ ਆਕਰੋਸ਼ ਨਹੀਂ ਦੇਖਣ ਨੂੰ ਮਿਲ ਰਿਹਾ ਔਰ ਉਹ ਖੁਸ਼ ਨੇ ਗਵਰਨਮੈਂਟ ਦੇ ਫੈਸਲੇ ਨਾਲ। ਦੇਖੋ, ਇਹ ਪੈਸਾ ਸਾਡੇ ਦੇਸ਼ ਦੀ ਉੱਨਤੀ ਵਾਸਤੇ ਲੱਗਣਾ ਹੈ, ਸਾਡੇ ਦੇਸ਼ ਦੀ ਡਿਵੈਲਪਮੈਂਟ ਵਾਸਤੇ ਲੱਗਣਾ ਹੈ। ਜਿੱਥੇ ਰੋਜ਼ਮਰਰਾ ਦੀਆਂ ਚੀਜ਼ਾਂ ਗਵਰਨਮੈਂਟ ਨੇ ਸਸਤੀਆਂ ਕੀਤੀਆਂ ਤੇ ਗਵਰਨਮੈਂਟ ਨੇ ਆਪਣਾ ਬਜਟ ਵੀ ਤੇ ਪੂਰਾ ਕਰਨਾ ਨਾ ਖਰਚਾ, ਤੇ ਉਹਨਾਂ ਨੇ ਲਗਜ਼ਰੀ ਆਈਟਮ ਨੂੰ ਵਧਾਇਆ ਤੇ ਇਹਦੇ ਨਾਲ ਕੋਈ ਆਕਰੋਸ਼ ਨਹੀਂ ਆ ਲੋਕਾਂ 'ਚ। ਹਾਂ, ਜਿਨ੍ਹਾਂ ਦੇ ਵੈਪਨ ਦੇ ਲਾਇਸੈਂਸ ਬਣੇ ਹੋਏ ਨੇ, ਉਹ ਇਸ ਮੌਕੇ ਦਾ ਫਾਇਦਾ ਉਠਾ ਰਹੇ ਨੇ ਕਿ ਉਹ 22 ਤੋਂ ਪਹਿਲਾਂ ਪਹਿਲਾਂ ਸਾਡੇ ਕੋਲ, ਤੁਸੀਂ ਦੇਖਿਆ, ਮਤਲਬ ਲੋਕਾਂ 'ਚ ਹੋੜ ਮੱਚੀ ਹੈ, ਜਿਨ੍ਹਾਂ ਕੋਲ ਲਾਇਸੈਂਸ ਨੇ ਉਹ ਕਹਿੰਦੇ ਜੀ ਫਟਾਫਟ ਲੈ ਲਈਏ। ਜੇ ਉਹਨੇ ਕਿਸੇ ਕਸਟਮਰ ਨੇ 2 ਲੱਖ ਦਾ ਵੀ ਵੈਪਨ ਲੈਣਾ ਹੈ ਤੇ ਇਸ ਟਾਈਮ ਉਹਨੂੰ 24,000 ਰੁਪਇਆ ਸਸਤਾ ਮਿਲ ਰਿਹਾ, ਜਿਹੜਾ ਕਿ 22 ਤਰੀਕ ਤੋਂ ਉਹਦੀ ਜੇਬ ਚੋਂ 24,000 ਜ਼ਿਆਦਾ ਨਿਕਲੇਗਾ, ਤੇ ਲੋਕੀ ਫਾਇਦਾ ਉਠਾ ਰਹੇ ਨੇ ਇਸ ਚੀਜ਼ ਦਾ।
ਕਿਸ ਤਰੀਕੇ ਦਾ ਲੋਕ ਵੈਪਨ ਪਸੰਦ ਕਰਦੇ ਪਏ ਆ? ਜੇ ਵੇਖਿਆ ਜਾਵੇ ਮਿਨੀਮਮ ਰੇਟ ਕੀ ਆ ਔਰ ਮੈਕਸਿਮਮ ਤੋਂ ਮੈਕਸਿਮਮ ਜੇ ਦੇਖਿਆ ਜਾਵੇ ਤਾਂ ਕਿੰਨਾ ਕੁ ਫਰਕ ਪੈ ਰਿਹਾ?
ਦੇਖੋ, ਜਿਹੜਾ ਰਿਵਾਲਵਰ ਨਵਾਂ 1.25 ਲੱਖ ਤੋਂ ਸ਼ੁਰੂ ਹੋ ਜਾਂਦੇ ਆ, ਪਿਸਟਲ ਵੀ ਇਸ ਰੇਂਜ ਤੋਂ ਸ਼ੁਰੂ ਹੋ ਜਾਂਦੇ ਨੇ, ਪਰ ਜਿਹੜਾ ਚੰਗਾ ਵੈਪਨ ਹੈ ਨਾ, ਉਹ 2.5, 3, 2 ਪਲੱਸ ਜਾਂ 2 ਦੇ ਰੇਂਜ ਦੇ ਵਿੱਚ ਚੰਗਾ ਵੈਪਨ ਆਉਂਦਾ ਹੈ। ਤੇ ਇਸ ਟਾਈਮ 24,000 ਰੁਪਇਆ, ਜਿਹਨੇ 2 ਲੱਖ ਖਰਚਣਾ ਉਹਦਾ 24,000 ਬਚਦਾ ਪਿਆ।
ਤੇ ਜਿਹਨੇ 2 ਲੱਖ, ਜਿਹਦੇ ਕੋਲ ਲਾਇਸੈਂਸ ਨਹੀਂ ਹੈ, ਹੁਣ ਉਹ ਕੀ ਕਰੇ? ਉਹ ਵੇਟ ਕਰ ਰਿਹਾ, ਜਦੋਂ ਲਾਇਸੈਂਸ ਬਣੇਗਾ ਉਹ 22 ਤੋਂ ਬਾਅਦ 24,000 ਵੱਧ ਵੀ ਖਰਚ ਲੇਗਾ, ਕਿਉਂਕਿ ਲਾਇਸੈਂਸ ਇੱਕ ਸਮਝਦਾਰ ਬੰਦੇ ਦਾ ਬਣਦਾ, ਜਿਹਨੂੰ ਥ੍ਰੈਟ ਹੋਏ ਜਾਂ ਜਿਹਨੂੰ ਨੀਡ ਹੋਏ। ਜਿਹੜੇ ਆਫੀਸਰ ਨੇ ਹਰ ਚੀਜ਼ ਨੂੰ ਹਰ ਪੈਰਾਮੀਟਰ ਤੋਂ ਐਨਾਲਾਈਜ਼ ਕਰਕੇ ਲਾਇਸੈਂਸ ਦਿੰਦੇ ਨੇ, ਔਰ ਜਿਹਦਾ ਲਾਇਸੈਂਸ ਬਣ ਜਾਂਦਾ ਫਿਰ ਉਹ ਕਹਿੰਦਾ ਵੈਪਨ ਦੇ ਦਿਓ, ਫਿਰ 2 ਕੀ ਤੇ 2.5 ਕੀ, ਤੁਹਾਨੂੰ ਪਤਾ ਪੰਜਾਬੀ ਫਿਰ ਵੇਖਦੇ ਨਹੀਂ ਹੁੰਦੇ, ਬਸ ਲੈਣਾ ਤੇ ਲੈਣਾ ਜੀ।
ਦੇਖਿਆ ਜਾਵੇ ਤਾਂ ਜੇਕਰ ਕੁਝ ਪੁਰਾਣੇ ਲੋਕ ਵੀ ਆਏ ਜਿਨ੍ਹਾਂ ਨੇ ਅਜੇ 2-4 ਮਹੀਨੇ ਹੋ ਗਏ ਸੀ ਲਾਇਸੈਂਸ ਬਣੇ ਨੂੰ, ਉਹਨਾਂ ਨੇ ਹਥਿਆਰ ਨਹੀਂ ਲਿਆ, ਪਰ ਹੁਣ ਜਦੋਂ ਪਤਾ ਲੱਗ ਗਿਆ ਕਿ GST 12% ਵੱਧ ਗਈ ਹੈ, ਉਹ ਪਹਿਲਾਂ ਆ ਗਏ।
ਬਿਲਕੁਲ ਜੀ, ਜਿਨ੍ਹਾਂ ਕੋਲ ਵੈਪਨ ਦਾ ਲਾਇਸੈਂਸ ਬਣਿਆ ਦਾ, ਸਾਡੇ ਪੰਜਾਬ ਦੇ ਵਿੱਚ ਜਦੋਂ ਲਾਇਸੈਂਸ ਬਣਦਾ ਉਹਨੂੰ 2 ਸਾਲ ਦਾ ਟਾਈਮ ਮਿਲਦਾ, ਔਰ ਜਿਨ੍ਹਾਂ ਦਾ ਲਾਇਸੈਂਸ ਬਣਿਆ ਕਿਸੇ ਕਾਰਨਾਂ ਕਾਰਨ ਕੋਈ ਨਹੀਂ ਲੈ ਸਕਿਆ, ਉਹਨਾਂ 'ਚ ਹੋੜ ਮੱਚੀ ਹੈ, ਕਿਉਂਕਿ ਮਾਲ ਘੱਟ ਹੈ, ਡਿਮਾਂਡ ਜ਼ਿਆਦਾ ਹੋ ਗਈ ਇੱਕਦਮ, ਔਰ ਲੋਕ ਐਡਵਾਂਸ ਪੈਸਾ ਦੇ ਰਹੇ ਨੇ ਕਿ ਮੈਂ ਇਹ ਲੱਖ ਰੁਪਇਆ ਰੱਖੋ, ਤੁਹਾਨੂੰ ਟ੍ਰਾਂਸਫਰ ਕਰਤਾ ਹੈ, ਬਾਕੀ ਮੈਂ ਕੱਲ੍ਹ ਆ ਜਾਵਾਂਗਾ, ਪਰਸੋਂ ਆ ਜਾਵਾਂਗਾ, ਤੋਂ ਬੁਕਿੰਗ ਕਰਾ ਰਹੇ ਨੇ ਆਪਣੀ ਨੀਡ ਦੇ ਅਕੋਰਡਿੰਗ। ਲੇਕਿਨ ਆਕਰੋਸ਼ ਨਹੀਂ, ਸਾਨੂੰ ਗਵਰਨਮੈਂਟ ਦੇ ਫੈਸਲੇ ਨਾਲ ਸਾਰੇ ਐਗਰੀ ਨੇ ਕਿ 40% ਲੱਗਿਆ, 50 ਵੀ ਲੱਗ ਜਾਂਦਾ ਤੇ ਲੋਕਾਂ 'ਚ ਕੋਈ 10 ਜਿਹਨੇ ਵੈਪਨ ਲੈਣਾ ਨਾ ਨਿਤਿਨ ਜੀ, ਜਿਹਦਾ ਲਾਇਸੈਂਸ ਬਣ ਜਾਂਦਾ, ਉਹਦੇ ਕੋਲੋਂ ਤੁਸੀਂ 40 ਦਾ 50% ਵੀ ਲੈ ਲਓ, ਇਹ ਲਗਜ਼ਰੀ ਆਈਟਮ ਹੈ, ਇਹ ਨੀਡ ਦੀ ਆਈਟਮ ਹੈ। ਉਹ 10,000 ਨਾਲ ਮੈਂ ਨਹੀਂ ਸਮਝਦਾ ਕਿ ਕਿਸੇ ਨੂੰ ਫਰਕ ਪੈਂਦਾ ਹੋਏ। ਤੇ ਲੋਕੀ ਇਸ ਟਾਈਮ ਤੇ ਤੁਸੀਂ ਇਹ ਸਮਝੋ ਕਿ ਰਸ਼ ਪਿਆ ਦਾ ਜੀ।
ਰਸ਼ ਪਿਆ ਦਾ ਪੈਸੇ ਖਰਚਣ ਦਾ, ਲੋਕ ਹਥਿਆਰ ਖਰੀਦ ਰਹੇ ਨੇ ਕਿਉਂਕਿ 22 ਤਰੀਕ ਤੋਂ ਬਾਅਦ ਇਹੋ ਹੀ ਹਥਿਆਰ ਤੁਹਾਨੂੰ ਮਹਿੰਗਾ ਮਿਲੇਗਾ। ਸੋ ਕਹਿੰਦੇ ਕਿਸੇ ਤਰ੍ਹਾਂ ਦਾ ਕੋਈ ਵਿਰੋਧ ਨਹੀਂ ਹੈ, ਲੋਕਾਂ 'ਚ ਕੋਈ ਗੁੱਸਾ ਨਹੀਂ ਆ। ਜਿਨ੍ਹਾਂ ਦੇ ਪੁਰਾਣੇ ਵੀ ਲਾਇਸੈਂਸ ਬਣੇ ਸੀ, ਹਥਿਆਰ ਨਹੀਂ ਸੀ ਲਏ ਦੇ, ਉਹ ਵੀ ਹੁਣ ਪੈਸਿਆਂ ਦਾ ਅਰੇਂਜਮੈਂਟ ਕਰਕੇ ਹਥਿਆਰ ਲੈ ਰਹੇ ਆ, ਕਿਉਂਕਿ 22 ਤਰੀਕ ਤੋਂ ਬਾਅਦ ਇਹੋ ਹੀ ਜਿਹੜਾ 1 ਲੱਖ ਰੁਪਏ ਦਾ ਹਥਿਆਰ ਮਿਲੇਗਾ, ਉਹ 1,40,000 ਦਾ ਮਿਲੇਗਾ। ਕੈਮਰਾਮੈਨ ਮਣੀ ਦਰਾਨੀ ਤੇ ਲੂਥਰਾ, ਸਪੋਕਸਮੈਨ ਟੀਵੀ, ਬਟਾਲਾ।